ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਇੱਕ ਪਿੰਡ ਵਿੱਚ ਆਪਣੇ ਪਿਤਾ ਦੇ ਘਰ ਰਹਿ ਰਹੀ ਬੇਟੀ ਅਤੇ ਜਵਾਈ ਤੇ ਉਸਦੇ ਹੀ ਪਰਿਵਾਰ ਦੇ ਭਰਾ ਅਤੇ ਭਤੀਜਿਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਸਾਰਾ ਵਿਵਾਦ ਪਿਤਾ ਦੇ ਮਕਾਨ ਨੂੰ ਲੈ ਕੇ ਹੋਇਆ। ਪਿਤਾ ਦੀ ਮੌਤ ਤੋਂ ਬਾਅਦ ਉਸ ਘਰ ਤੇ ਬੇਟੀ ਅਤੇ ਜਵਾਈ ਆਪਣਾ ਹੱਕ ਦੱਸ ਰਹੇ ਨੇ, ਲੇਕਿਨ ਭਰਾਵਾਂ ਨੇ ਇਸ ਪ੍ਰਾਪਰਟੀ ਦੇ ਰੌਲੇ ਨੂੰ ਲੈ ਕੇ ਆਪਣੀ ਹੀ ਭੈਣ ਅਤੇ ਜੀਜੇ ਤੇ ਹਮਲਾ ਕਰ ਦਿੱਤਾ। ਉੱਥੇ ਇਸ ਮਾਮਲੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਹਰਕਤ ਵਿੱਚ ਆਈ ਅਤੇ ਪਰਿਵਾਰ ਵਾਲਿਆਂ ਦੇ ਬਿਆਨਾਂ ਤੇ ਜਲਦ ਹੀ ਮਾਮਲਾ ਦਰਜ ਕਰਨ ਦੀ ਗੱਲ ਆਖੀ ਹੈ।
ਤੁਹਾਡਾ?
ਬਲਜਿੰਦਰ ਕੌਰ ਮੇਰਾ ਨਾਮ।
ਲਵਿੰਦਰ ਕੌਰ, ਕਿੱਥੇ ਵਿਆਹੇ ਤੇ ਕਿੱਥੇ ਰਹਿੰਦੇ ਤੁਸੀਂ ਹੁਣ?
ਅਸੀਂ ਮੁੰਡੀ ਸ਼੍ਰੀ ਰਹਿੰਦੇ ਸੀ।
ਹੈਂ?
ਮੁੰਡੀ ਸ਼੍ਰੀ ਰਹਿੰਦੇ ਹਾਂ।
ਹੂੰ ਹੂੰ ਤੇ
ਹਾਂਜੀ।
10-12 ਸਾਲ ਹੋ ਗਏ।
ਹੈਂ?
ਸਾਨੂੰ ਹੋ ਗਏ ਨੇ 10-12 ਸਾਲ ਇੱਥੇ ਨੇ ਉੱਥੇ ਰਹਿੰਦਿਆਂ ਨੂੰ।
ਹਾਂ ਹਾਂ।
ਮੁੰਡੀ ਸ਼੍ਰੀ।
ਹਾਂ ਹਾਂ।
ਤੇ ਮੈਂ ਦਵਾਈ ਲੈਣ ਗਈ ਆ ਤੇ ਇਹਨਾਂ ਮੇਰੇ ਘਰ ਤੇ ਹਮਲਾ ਕਰ ਦਿੱਤਾ, ਮੈਨੂੰ ਪਤਾ ਨਹੀਂ ਲੱਗਾ।
ਪਹਿਲਾਂ ਵੀ ਇਹਨਾਂ ਨੂੰ
ਹਾਂ, ਅੱਗੇ ਵੀ ਇਹਨਾਂ ਮੇਰੇ ਤੇ ਹਮਲਾ ਕੀਤਾ ਹੈ, ਮੈਂ ਬਚ ਗਈ ਹਾਂ, ਹੁਣ ਫਿਰ ਦੁਬਾਰਾ ਕੀਤਾ ਨੇ।
ਤੇ ਜਗ੍ਹਾ ਕਿਹਨਾਂ ਨੇ ਦਿੱਤੀ ਤੁਹਾਨੂੰ?
ਜਗ੍ਹਾ ਮੇਰੇ ਭਰਾ ਕੋਲ ਲਈ ਸੀ ਅਸੀਂ ਮੁੱਲ।
ਮੁੱਲ ਲਈ ਸੀ?
ਹਾਂਜੀ।
ਤੇ ਡੈਡੀ ਤੁਹਾਡੇ ਦੀ ਡੈਥ ਹੋ
ਡੈਡੀ ਡੈਥ ਹੋ ਗਈ।
ਉੱਥੇ ਰਹਿ ਰਹੇ ਸੀ ਤੁਸੀਂ?
ਹਾਂਜੀ, ਉੱਥੇ ਰਹਿ ਰਹੇ ਸੀ।
ਤੇ ਭਰਾਵਾਂ ਵੱਲੋਂ ਹਮਲਾ ਕੀਤਾ ਗਿਆ?
ਹਾਂਜੀ ਹਾਂਜੀ, ਭਰਾਵਾਂ ਨੇ ਵੀ ਕੀਤਾ
ਹੋਰ ਕੌਣ?
ਸਾਰੇ ਆਪੋ ਦੇ ਹਿੱਸਾ ਲੈ।
ਸਾਰੇ ਪਿੰਡ ਦੇ?
ਹਾਂਜੀ, ਸਾਰੇ ਪਿੰਡ ਦੇ, ਪਤਾ ਨਹੀਂ ਕਿੰਨੇ ਕੁ ਇਕੱਠੇ ਹੋ ਗਏ।
ਇਕੱਠੇ ਹੋ ਗਏ?
200 ਬੰਦਾ ਸੀ ਜਿਹੜਾ।
ਕੋਠਿਆਂ ਤੇ? ਕੋਠਿਆਂ ਤੇ?
ਕੋਠਿਆਂ ਤੇ ਵੀ ਉੱਤੋਂ ਮਾਰੇ ਗਏ ਨੇ। ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕੀ ਕੀ ਸਾਡੇ ਨਾਲ ਹੋਇਆ ਤੇ ਕੀ ਨਹੀਂ ਹੋਇਆ।
ਹੂੰ ਹੂੰ
ਹਾਂਜੀ।
ਹੁਣ
ਬਹੁਤ ਬੁਰੀ ਹਾਲਤ ਸਾਡੀ ਹੋਈ, ਸਾਡੇ ਬੱਚਿਆਂ ਦਾ ਵੀ।
ਪੁਲਿਸ ਵੱਲੋਂ ਕੀ ਇਨਸਾਫ ਦੀ ਉਮੀਦ ਕਰਦੇ ਹੋ? ਪੁਲਿਸ ਨੇ ਕੋਈ ਕੀਤੀ ਕੋਈ ਕਾਰਵਾਈ?
ਪਰਚਾ ਕਰੇਗੀ ਪੁਲਿਸ, ਹੋਰ ਕੀ ਕਰੇਗੀ।
ਕੋਈ ਕਾਰਵਾਈ ਉਹਨਾਂ ਨੇ ਕੀਤੀ ਨਹੀਂ ਪੁਲਿਸ ਨੇ ਉਹਨਾਂ ਦੇ?
ਅਜੇ ਤਾਂ ਨਹੀਂ ਕੋਈ ਵੀ ਕੀਤੀ।
ਛੁਡਵਾਇਆ ਕਿੰਨੇ ਤੁਹਾਨੂੰ, ਪੁਲਿਸ ਨੇ?
ਪੁਲਿਸ ਨੇ ਛਡਾਇਆ।
ਠੀਕ।
ਪੁਲਿਸ, ਅਸੀਂ ਫੋਨ ਕੀਤਾ ਹੈ, ਪੁਲਿਸ ਆ ਕੇ ਛਡਾ ਗਈ ਸਾਨੂੰ, ਨਹੀਂ ਤਾਂ ਸਾਡੀ
ਤੁਹਾਡੇ ਘਰ ਵਾਲੇ ਤੇ ਵੀ ਹਮਲਾ ਹੋਇਆ?
ਹਾਂਜੀ।
ਹੋਰ ਕਿਹਦੇ ਤੇ ਹੋਇਆ?
ਹਾਂਜੀ, ਬੱਚਿਆਂ ਦੇ।
ਠੀਕ।
ਹਾਂਜੀ, ਦੋ ਬੱਚੇ।
ਮੇਰੇ ਸਹੁਰਾ ਪਰਿਵਾਰ।
ਹਾਂਜੀ, ਸਾਰਾ ਪਰਿਵਾਰ ਵੀ ਆਇਆ ਮੈਨੂੰ।
ਪੁੱਛਣ ਆਏ ਸੀ ਤੇ ਉਹਨਾਂ ਤੇ ਵੀ ਹੋ ਗਿਆ ਹਮਲਾ।
ਹੂੰ
ਗੱਡੀਆਂ ਦਾ ਨੁਕਸਾਨ
ਹਾਂਜੀ, ਉਹਨਾਂ ਦੀ ਗੱਡੀਆਂ ਤੇ ਵੀ ਹਮਲਾ ਕਰ ਦਿੱਤਾ ਨੇ।
ਤੋੜ ਦਿੱਤੀਆਂ ਨੇ ਬੰਦ।
ਹਾਂਜੀ, ਤੋੜ ਭੰਨ ਕਰ ਦਿੱਤੀ ਨੇ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਬਲਕਾਰ ਸਿੰਘ ਬੋਲਦਾ ਜੀ।
ਹਾਂਜੀ।
ਮੈਂ ਮਮਦੋਟ ਦੇ ਰਹਿਣ ਵਾਲਾ, ਬਸਤੀ ਗੁਲਾਬ ਸਿੰਘ ਵਾਲੇ।
ਹਾਂਜੀ।
ਤੇ ਮੇਰਾ ਇੱਕ ਲੜਕਾ ਜੋ ਮੰਨ ਲਓ 10-12 ਸਾਲ ਹੋ ਗਏ ਨੇ ਇੱਥੇ ਰਹਿੰਦਾ ਹੈ। ਮੈਨੂੰ ਨੌ ਮੰਨ ਲਓ ਨੌ ਜਿਹੜੀ ਉਹ ਉਹਦਾ ਪਿਓ ਢਿੱਲਾ ਹੁੰਦਾ ਸੀ ਤੇ ਉਹਨੂੰ ਆਪਦੇ ਘਰ ਵਿੱਚ ਜਵਾਈ ਲੈ ਗਿਆ। ਉਹ ਮੰਨ ਕੇ ਚਲੋ ਉਹਦੇ ਜਵਾਈ ਰਹਿਣ ਵਾਸਤੇ ਉਹਨੇ ਉੱਥੇ ਮਤਲਬ ਜਗ੍ਹਾ ਬਣਾਈ ਆਪਦੀ, ਮਤਲਬ ਉਹ ਜਗ੍ਹਾ ਜਿਹੜੀ ਉਹ ਵੀ ਇਹਨੇ ਆਪਦੇ ਭਰਾ ਕੋਲ ਖਰੀਦੀ ਹੈ। ਤੇ ਕੁਛ ਅਮਦਾਦ ਜਿਹੜੀ ਉਹ ਇਹਦੇ ਸਹੁਰੇ ਨੇ ਤੇ ਜਿਹੜਾ ਮੁੰਡਾ ਭਲਾ ਮਾਨਸ ਹੈਗਾ ਸੀ, ਕੁਛ ਉਹਦੀ ਪੈਲੀ ਵੇਚ ਕੇ ਤੇ ਉਹਨਾਂ ਨੇ ਮਤਲਬ ਆਪਦੇ ਕੁਛ ਕੀਤਾ ਹੈ। ਬਾਕੀ ਇਹਨੇ ਆਪਦੀ ਮਿਹਨਤ ਮਜ਼ਦੂਰੀ ਕਰਕੇ ਤੇ ਇਹਨੇ ਉਹ ਕੰਮ ਆਪਦਾ ਮਕਾਨ ਨੂੰ ਖੜਾ ਕੀਤਾ ਹੈ। ਤੇ ਨਾਲ ਹੀ ਉਹਨੇ ਮੰਨ ਲਾ ਦੇ ਬੂਹੇ ਵੀ ਲਾਏ ਨੇ, ਫਿਟਿੰਗ ਵੀ ਕਰਾਈ ਹੈ ਤੇ ਆਪਦੀਆਂ ਪੈਨਸ਼ਨ ਬਣਾਈਆਂ ਨੇ। ਤੇ ਬਾਕੀ ਜਿਹੜਾ ਉਹਨੇ ਹੋਰ ਸਮਾਨ ਜਿਹੜਾ ਨਿੱਕਾ ਮੋਟਾ ਘਰ ਦਾ ਮੰਨ ਲਓ ਜੋ ਵੀ ਹੈ ਉਹ ਸਾਰਾ ਕੁਛ ਉੱਥੇ ਮਤਲਬ ਉਹਨੇ ਆਪਦੇ ਰੱਖਿਆ ਹੋਇਆ ਸੀ। ਰਹਿਣ ਬਹਿਣ ਉੱਥੇ ਸੀ, ਬੱਚਿਆਂ ਦੇ ਕੱਪੜੇ ਲੀੜੇ ਉੱਥੇ ਸੀ, ਪੇਟੀ, ਅਲਮਾਰੀ, ਫਰਿੱਜ, ਕੂਲਰ, ਮਤਲਬ ਪੱਖੇ, ਸਭ ਕੁਝ ਉੱਥੇ ਸੀ। ਤੇ ਇਹਨਾਂ ਨੇ ਮੰਨ ਕੇ ਚਲੋ ਇਹ ਕੁੜੀ ਜਿਹੜੀ ਇਹ ਬਿਮਾਰ ਹੋਣ ਕਾਰਨ ਕਦੇ ਇੱਥੇ ਆ ਜਾਂਦੀ, ਕਦੇ ਉੱਥੇ ਸਾਡੇ ਸਹੁਰੇ ਕੋਲ, ਸਾਡੇ ਭਰਾ ਕੋਲ। ਇਹਦਾ ਇਲਾਜ ਜਿਹੜਾ ਹੈ ਮੋਗੇ ਪਹਿਲਾਂ ਕਰਵਾਇਆ, ਫਿਰ ਉਸ ਤੋਂ ਬਾਅਦ ਫਰੀਦਕੋਟ ਕਰਵਾਇਆ। ਉਹ ਫਰੀਦਕੋਟ ਕਰਾਉਣ ਦੇ ਬਾਵਜੂਦ ਇਹਦੇ ਸੈੱਲ ਖਤਮ ਹੋ ਗਏ ਸੀ। ਇਹਨੂੰ ਜਾਨੋਂ ਮਾਰਨ ਤੋਂ ਮੰਨ ਲਓ ਆਪਦੀ ਹੋਸ਼ ਨਹੀਂ ਹੈਗੀ ਸੀ। ਅਸੀਂ ਮੰਨ ਕੇ ਚਲੋ ਇਹਨੂੰ ਉਹਦੇ ਇਲਾਜ ਕਰਾਉਣ ਤੇ ਇਹਨੂੰ ਮਸਾਂ ਬਚਾਇਆ ਵੀ ਜੇ ਜ਼ਿੰਦਗੀ ਇਹਦੀ ਬਚ ਜਾਵੇ, ਚਲਾ ਬੱਚਿਆਂ ਦੀ ਸੇਫਟੀ ਹੋਵੇ। ਜਦੋਂ ਮੰਨ ਲਓ ਬੱਚਿਆਂ ਦੀ ਸੇਫਟੀ ਦੇ ਬਾਵਜੂਦ ਇਹਨਾਂ ਦੇ ਮੰਨ ਲਓ ਨਹੀਂ ਇਹ ਰੋਟੀ ਪਾਣੀ ਬਣਾ ਸਕਦੀ ਸੀ, ਇਹ ਫਿਰ ਸਾਡੇ ਕੋਲ ਕਦੇ ਆ ਜਾਂਦੀ ਸੀ, ਕਦੇ ਉੱਥੇ ਬੱਚਿਆਂ ਕੋਲ ਉੱਥੇ ਚਲੀ ਜਾਂਦੀ ਸੀ। ਬੱਚੇ ਜਿਹੜੇ ਨੇ ਇਹ ਮੰਨ ਕੇ ਚਲੋ ਕਾਫੀ ਚਿਰ ਦੇ 2-2.5 ਸਾਲ ਹੋ ਗਏ ਨੇ ਬਿਮਾਰ ਚੱਲਦੇ ਨੂੰ, ਇਹਦਾ ਇਲਾਜ ਚੱਲਦਾ ਹੈ। ਅਸੀਂ 15 ਦਿਨੀ ਇਹਦੀ ਦਵਾਈ ਜਿਹੜੀ ਹੈ ਅਸੀਂ ਮੈਡੀਕਲ ਤੋਂ ਫਰੀਦਕੋਟ ਤੋਂ ਲਿਆਉਂਦੇ ਹਾਂ। ਤੇ ਜਿਹੜਾ ਘਰ ਵਾਲਾ ਹੈ ਉਹ ਵਿਚਾਰਾ ਮਿਹਨਤ ਮਜ਼ਦੂਰੀ ਗੱਡੀ ਚਲਾਉਂਦਾ ਹੈ, ਉਹ ਬਾਹਰ ਚਲਾ ਜਾਂਦਾ ਹੈ। ਉਹ ਕਦੇ 15-20 ਦਿਨਾਂ ਬਾਅਦ ਆਉਂਦੇ ਨੇ। ਉਹ ਜਦੋਂ ਆਉਂਦਾ ਹੈ ਉਹ ਆਪਦੇ ਘਰੇ ਗੱਡੀ ਲੈ ਕੇ ਜਾਂਦਾ ਹੈ, ਪਹਿਲਾਂ ਵੀ ਜਾਂਦਾ ਆਉਂਦਾ ਰਿਹਾ ਹੈ। ਉਸ ਤੋਂ ਬਾਅਦ ਮੰਨ ਕੇ ਚਲੋ ਵੀ ਇਹ ਮੰਨ ਕੇ ਚਲੋ ਅੱਜ ਇਹ ਕੁੜੀ ਢਿੱਲੀ ਹੋ ਗਈ, ਇੱਥੇ ਰਹਿੰਦੀ ਸੀ। ਇਹਨਾਂ ਨੇ ਪਹਿਲਾਂ ਵੀ ਅੱਗੇ ਸਮਾਨ ਜਿਹੜਾ ਹੈ ਪੁਲਿਸ ਨੂੰ ਹੀ ਮੰਨ ਲਓ ਵੀ ਮੈਸੇਜ ਦਿੱਤਾ ਹੈ, ਅਸੀਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ। ਇਹ ਜਿਹੜੀ ਪਹਿਲੀਆਂ ਦਰਖਾਸਤਾਂ ਦਿੱਤੀਆਂ ਨੇ ਉਹ ਦਰਖਾਸਤਾਂ ਤੋਂ ਸਾਡੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਿਆਸੀ ਪਾਰਟੀ ਦੇ ਦਬਾਅ ਵਾਸਤੇ ਸਾਡਾ ਮੰਨ ਕੇ ਚਲੋ ਕੋਈ ਵੀ ਇਨਸਾਫ ਨਹੀਂ ਮਿਲਿਆ।
ਹੂੰ
ਤੇ ਅਸੀਂ ਮੰਨ ਕੇ ਚਲੋ ਬੜਿਆਂ ਵਾਰੀ ਇਹਨਾਂ ਨੂੰ ਮਿੰਨਤ ਮੁਥਾਜੀ ਕੀਤੀ, ਆਉਂਦੇ ਜਾਂਦੇ ਉੱਥੋਂ ਭੈਣ ਭਾਈ ਆਉਂਦੇ ਸਾਂ, ਜਿਹੜੇ ਇਹਦੇ ਤੇ ਇਹਦੇ ਭਰਾ ਨੇ ਤੇ ਇਹਦੇ ਭਤੀਜੇ ਨੇ, ਇਹਨਾਂ ਨੇ ਸਾਡੇ ਗਲ ਪੈਣ ਤੱਕ ਜਾਂਦੇ ਸੀ, ਸਾਨੂੰ ਇਹਨਾਂ ਕੋਈ ਨਿਆਂ ਨਹੀਂ ਦਿੱਤਾ। ਅਸੀਂ ਕਈ ਦਫਾ ਇੱਥੇ ਪੰਚਾਇਤਾਂ ਇਕੱਠੀਆਂ ਵੀ ਹੋਈਆਂ ਨੇ, ਉਹਨਾਂ ਪੰਚਾਇਤਾਂ ਵਿੱਚ ਸਾਨੂੰ ਇਹਨਾਂ ਨੇ ਮਤਲਬ ਕੋਈ ਨਿਆਂ ਨਹੀਂ ਦਿੱਤਾ।
ਫੇਰੀ ਫਿਰ ਬਾਅਦ ਵਿੱਚ ਇਹ ਆਪਦਾ ਜੇਰਾ ਕਰਕੇ ਆਪਦੇ ਘਰੇ ਬਹਿ ਗਈ ਹੈ ਤੇ ਬੱਚੇ ਇਹਦੇ ਉਹ ਆਪਦੇ ਘਰੇ ਬੈਠੇ ਨੇ। ਬਹਿਣ ਤੋਂ ਬਾਵਜੂਦ ਇਹਨਾਂ ਨੇ ਫਿਰ ਬਾਅਦ ਅਸੀਂ ਇਹਨੇ ਬਿਮਾਰ ਹੋ ਗਈ ਤੇ ਇਹਨੇ ਫੋਨ ਕੀਤਾ, ਜਿਹੜਾ ਮੇਰਾ ਲੜਕਾ ਹੈ ਉਹ ਗੱਡੀ ਲੈ ਕੇ ਆਇਆ ਹੈ। ਉਹ ਆ ਕੇ ਗੱਡੀ ਉਹਨੇ ਠੱਲੀ ਹੈ ਤੇ ਉਸ ਤੋਂ ਬਾਅਦ ਉਹ ਲੇਟ ਪਹੁੰਚਿਆ, ਅਸੀਂ ਪਹਿਲਾਂ ਪਹੁੰਚ ਗਏ। ਜਦੋਂ ਅਸੀਂ ਆਏ ਹਾਂ ਮਗਰੋਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਢਿੱਲੀ ਹੈ ਤੇ ਅਸੀਂ ਮੇਰੇ ਨਾਲ ਮੇਰੇ ਇੱਕ ਭੈਣ ਭਾਈ ਹੈਗੇ ਸੀ, ਗੱਡੀ ਲਿਆਂਦੀ, ਮੰਗਵੀਂ ਲਿਆਂਦੀ। ਉਹ ਅਸੀਂ ਗੱਡੀ ਮੰਗਵੀਂ ਲਿਆ ਕੇ ਤੇ ਅਸੀਂ ਠੱਲੀ ਤੇ ਤਾਂ ਆਪਾਂ ਦੇਖਭਾਲ ਕਰਨ ਵਾਸਤੇ ਗਏ ਹਾਂ ਤੇ ਇਹ ਸਾਨੂੰ ਉਹਦੇ ਉੱਤੇ ਇੱਟਾਂ ਮਾਰਨ ਲੱਗ ਪਏ ਨੇ ਤੇ ਸਾਡਾ ਮੰਨ ਲਓ ਇਹਨਾਂ ਨੇ ਤੇਜ਼ ਧਾਰਾਂ ਲਾਏ ਕੇ ਕੋਈ ਸੱਬਲ ਮਾਰਨ ਲੱਗ ਪਿਆ, ਕੋਈ ਇੱਟਾਂ ਮਾਰਨ ਲੱਗ ਪਿਆ, ਕੋਈ ਸਾਨੂੰ ਡੰਡੇ ਮਾਰੇ ਨੇ, ਕਿਸੇ ਕਿਰਪਾਨਾਂ ਮਾਰੀਆਂ ਨੇ।
ਉਹ ਛੱਤਾਂ ਤੇ ਵੀ ਚੜੇ ਰਹੇ?
ਛੱਤਾਂ ਤੇ ਵੀ ਚੜੇ ਨੇ ਜੀ। ਤੇ ਸਾਨੂੰ ਵੇਖ ਲਓ, ਤੁਸੀਂ ਵੀਡੀਓ ਵੇਖ ਲਓ, ਚੈੱਕ ਕਰ ਲਓ ਵੀ ਇਹ ਸਾਨੂੰ ਅਸੀਂ ਆਪਦੀ ਜਾਨ ਮਾਰਨ ਵਾਸਤੇ ਸਾਡੇ ਬਹੁਤ ਜ਼ਹਿਰੀਲੀਆਂ ਸੱਟਾਂ ਲੱਗੀਆਂ ਨੇ।
ਹਾਂ।
ਤੇ ਜਿਹੜੇ ਸਾਡੇ ਨਾਲ ਕੋਈ ਭੈਣ ਭਾਈ ਗਿਆ ਹੈ ਹਮਦਰਦੀ ਵਾਸਤੇ, ਉਹਨਾਂ ਨੂੰ ਪੁਲਿਸ ਨੇ ਆਪਦੀ ਹਿਰਾਸਤ 'ਚ ਲੈ ਕੇ ਤੇ ਉਹਨਾਂ ਤੇ 452 ਲਾ ਦਿੱਤੀ ਹੈ। ਤੇ ਸਾਡੀ ਮੰਨ ਕੇ ਚਲੋ ਅਜੇ ਤੱਕ ਕੋਈ ਸੁਣਾਈ ਨਹੀਂ ਹੋਈ। ਅਸੀਂ ਮਿਹਰਬਾਨੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੇ ਮੇਰੇ ਬੱਚੇ, ਸਾਡੀ ਜਿਹੜੀ ਸਾਡੀ ਗੱਡੀ ਹੈ, ਸਾਡੀ ਕਾਰ ਹੈ, ਇਹ ਸਾਡਾ 17-18 ਲੱਖ ਦਾ ਸਾਡਾ ਨੁਕਸਾਨ ਹੈ ਜਿਹੜਾ ਭੰਨ ਤੋੜ ਦਿੱਤਾ ਹੈ। ਉਹ ਬੰਦੇ ਜਿਹੜੇ ਗੁੰਡੇ ਲਿਆਂਦੇ ਨੇ ਇਹਨਾਂ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਦਾ ਉਹ ਜ਼ਿੰਮੇਵਾਰ ਹੋਣਗੇ ਘਰ ਵਾਲੇ ਤੇ ਜਿਹੜੇ ਬੰਦਿਆਂ ਨੇ ਉਹਨਾਂ ਦੇ ਖਿਲਾਫ ਪਰਚਾ ਕੀਤਾ ਜਾਵੇ। ਸਾਨੂੰ ਮਿਹਰਬਾਨੀ ਕਰਕੇ ਸਾਡੀ ਬੜੀ ਹਰਾਸਮੈਂਟ ਹੋਈ ਹੈ। ਸਾਨੂੰ ਇਹਨਾਂ ਸਾਰਾ ਪਿੰਡ ਜਿਹੜਾ ਹੈ ਇਕੱਠਾ ਹੋ ਕੇ ਸਾਨੂੰ ਚਾਰ ਚੁਫੇਰੇ ਵਲ ਲਿਆ ਨੇ ਤੇ ਜਿਹੜੇ ਅਸੀਂ ਪੁਲਿਸ ਨੂੰ ਫੋਨ ਕੀਤਾ ਹੈ ਕਿ ਸਾਡੀ ਜਾਨ ਦਾ ਖਤਰਾ ਹੈ। ਫਿਰ ਉਸ ਤੋਂ ਬਾਅਦ ਸਾਨੂੰ ਪੁਲਿਸ ਜੋਗੇ ਵਾਲੀ ਵੀ ਆਈ ਹੈ, ਬਗੂ ਥਾਣਾ ਵੀ ਆਈ ਹੈ, ਡੀਐਸਪੀ ਜੀਰਾ ਵੀ ਆਇਆ।
ਹੂੰ।
ਸਾਨੂੰ ਉਹਨਾਂ ਨੇ ਮਤਲਬ ਸਾਨੂੰ ਜਾਨੋਂ ਮਾਨੋਂ ਨੁਕਸਾਨ ਤੋਂ ਸਾਨੂੰ ਕੱਢ ਕੇ ਘੇਰੇ ਚੋਂ ਤੇ ਸਾਨੂੰ ਆਪਦੀ ਹਿਰਾਸਤ ਵਿੱਚ ਇਹ ਲੈ ਗਏ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ।
ਹਾਂ, ਉਹਨਾਂ ਦੇ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਉਹ ਵੀ ਸਾਨੂੰ ਦਵਾਇਆ ਜਾਵੇ ਤੇ ਜਿਹੜਾ ਇਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਉਹ ਵੀ ਇਹਨਾਂ ਦੇ ਕੀਤਾ ਜਾਵੇ। ਇਹਨਾਂ ਨੇ ਸਾਡੇ ਤੇ ਜਿਹੜਾ ਵੀ ਧੱਕਾ ਕੀਤਾ ਹੈ, ਇਹਨਾਂ ਦੇ ਖਿਲਾਫ ਸਾਡੀ ਜਗ੍ਹਾ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹ ਪੁਲਿਸ ਨੂੰ, ਪ੍ਰਸ਼ਾਸਨ ਨੂੰ ਤੇ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹ ਇਨਸਾਫ ਕਰਕੇ ਸਾਨੂੰ ਵਾਪਸ ਦਵਾਇਆ ਜਾਵੇ। ਜਿਹੜਾ ਮੰਨ ਲਓ ਸਾਡਾ ਸ਼ੀਸ਼ੇ ਵੀ, ਬੂਹੇ ਵੀ ਸਾਡੇ ਜਾ ਕੇ ਮੌਕੇ ਤੇ ਕੋਈ ਵੀ ਜਾ ਕੇ ਵੇਖ ਸਕਦਾ ਹੈ ਵੀ ਜੋ ਸਾਡਾ ਨੁਕਸਾਨ ਹੋਇਆ ਹੈ।
ਭੰਨ ਤੋੜ ਕੀਤੀ।
ਮਿਹਰਬਾਨੀ ਕਰਕੇ ਸਾਨੂੰ ਇਹਦੀ ਜਲਦ ਤੋਂ ਜਲਦੀ ਜਿਹੜਾ ਇਨਸਾਫ ਦਿਵਾਇਆ ਜਾਵੇ। ਘਟਨਾ ਕੋ ਹੋ ਵੀ ਗਈ, ਇਹ ਜਿਹੜੇ ਇਹਨਾਂ ਦੇ ਮੁਖੀ ਕਿੰਨੇ ਬੰਦੇ ਨੇ ਉਹਨਾਂ ਦੇ ਖਿਲਾਫ ਪਹਿਲਾਂ ਵੀ ਅਸੀਂ ਇਹ ਅਪੀਲ ਕੀਤੀ ਵੀ ਪੁਲਿਸ ਨੂੰ, ਉਹਨਾਂ ਦੇ ਜਿਹੜੇ ਬੰਦੇ ਕੀਤੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੋ ਬੰਦੇ ਜਿਹੜੇ ਨੇ, ਉਹ ਬੰਦੇ ਨਾਂ ਹੈ ਇੱਕ ਬੂਟਾ ਸਿੰਘ, ਪਿਓ ਦਾ ਨਾਂ ਹੈ ਛਾਤਾ, ਇੱਕ ਦਾ ਨਾਂ ਹੈਗਾ ਰੇਸ਼ਮ ਸਿੰਘ, ਪਿਓ ਦਾ ਨਾਂ ਹੈ ਬਲਵੰਤ ਸਿੰਘ। ਇਹਨਾਂ ਦੀ ਸਾਹ ਤੇ ਸਾਡਾ ਨੁਕਸਾਨ ਜਿਹੜਾ ਕੀਤਾ ਹੈ, ਇਹ ਹੈਗੇ ਨੇ ਇਸ਼ਾਰੇ ਤੇ ਇਹਨਾਂ ਨੇ ਆਖਿਆ ਮਾਰ ਲਓ, ਇਹਨਾਂ ਨੂੰ ਜਾਣ ਨਹੀਂ ਦੇਣਾ। ਇਹਨਾਂ ਨੇ ਸਾਡੀ ਜਾਨੀ ਮਾਲੀ ਦਾ ਨੁਕਸਾਨ ਜੋ ਕਰਾਇਆ ਹੈ, ਇਹਨਾਂ ਨੇ ਕਰਵਾਇਆ ਹੈ। ਇੱਕ ਕਾਲਾ ਸਿੰਘ ਮੈਂਬਰ ਹੈ, ਉਹ ਬੰਦੇ ਨੇ ਵੀ ਆਪ ਖੁਦ ਆ ਕੇ ਸਾਡੇ ਸੱਟਾਂ ਮਾਰੀਆਂ ਨੇ।
ਅਜੇ ਬਾਕੀ ਜਿਹੜੇ ਬੰਦੇ ਨੇ, ਪੰਚਾਇਤ ਦੇ ਜਿਹੜੇ ਮਣੇ ਚੁਣੇ ਬੰਦੇ ਨੇ, ਇਹ ਕੋਠਿਆਂ ਤੇ ਚੜ੍ਹ ਚੜ੍ਹ ਕੇ ਵੇਖੇ ਨੇ ਵੀ ਸਾਨੂੰ ਕੋਈ ਕਿਸੇ ਨੇ ਬਚਾਇਆ ਨਹੀਂ। ਸਾਨੂੰ ਉਲਟਾ ਇਹਨਾਂ ਨੇ ਸਾਡੇ ਘਰ ਦੇ ਵਿੱਚ ਸਾਰੀ ਭੰਨ ਤੋੜ ਕਰਕੇ ਸਾਨੂੰ ਬਹੁਤ ਨੁਕਸਾਨ ਕੀਤਾ। ਕਿਰਪਾ ਕਰਕੇ ਸਾਡੀ ਮਿਹਰਬਾਨੀ ਕਰਕੇ ਪੁਲਿਸ ਪ੍ਰਸ਼ਾਸਨ ਨੂੰ, ਮਹਿਕਮੇ ਨੂੰ, ਹਰ ਕੋਰਟ ਨੂੰ ਬੇਨਤੀ ਕੀਤੀ ਜਾਵੇ ਕਿ ਸਾਡੇ ਤੇ ਕੋਈ ਗਲਤ ਕਾਰਵਾਈ ਨਾ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ, ਤੁਸੀਂ ਕੀ ਕਰਦੇ ਹੋ?
ਬਲਵਿੰਦਰ ਸਿੰਘ ਮੇਰਾ ਨਾਮ ਹੈ।
ਬਲਵਿੰਦਰ ਸਿੰਘ, ਕਿੱਥੇ ਰਹਿੰਦੇ ਹੋ ਤੇ ਕੀ ਕਰਦੇ ਹੋ?
ਮੈਂ ਪਿੰਡ ਮੰਡੀ ਸ਼੍ਰੀ ਮਾਰ ਰਹਿੰਦਾ ਸੀ ਆਪਦੇ ਸਹੁਰਿਆਂ ਦੇ ਘਰ ਵਿੱਚ।
ਹਾਂ ਹਾਂ।
ਉੱਥੇ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਤੇ ਮੈਂ ਆਪਦੇ ਸਾਲੇ ਕੋਲ ਥਾਂ ਲਈ ਸੀ ਮੁੱਲ ਲੈ ਕੇ ਤੇ ਮੈਂ ਆਪਦੇ ਮਕਾਨ ਬਣਾਏ ਸੀ ਤੇ ਜਿਹਦੇ ਵਿੱਚ ਮੈਂ ਰਹਿ ਰਿਹਾ ਸੀ ਤੇ ਮੇਰੇ ਘਰ ਦੇ ਬਿਮਾਰ ਹੋਣ ਕਰਕੇ ਮੈਂ ਉਹਨਾਂ ਦਾ ਇਲਾਜ ਕਰਾ ਰਿਹਾ ਸੀ।
ਹਾਂ। ਹਾਂ। ਹੂੰ
ਮੈਂ ਡਰਾਈਵਰੀ ਕਰਦਾ ਤੇ ਉੱਥੇ ਜਾ ਮੇਰੇ ਫੋਨ ਗਿਆ, ਮੇਰੇ ਫੋਨ ਕੀਤਾ ਨੇ ਕਿ ਘਰ ਗਏ ਆ ਤੇ ਸਾਨੂੰ ਦਵਾਈ ਲੈ ਜਾਓ, ਕੋਈ ਦਵਾਈ ਦਵਾ ਲਿਓ।
ਹੂੰ
ਅਸੀਂ ਦਵਾਈ ਦਵਾਉਣ ਗਏ ਹਾਂ ਤੇ ਪੁੱਛਣ ਵੀ ਗਏ ਸੀ ਅਸੀਂ ਤੇ ਅਗਾਂਹ ਸਾਡੇ ਤੇ ਇਹਨਾਂ ਹਮਲਾ ਕਰ ਦਿੱਤਾ ਮੇਰੇ ਸਾਲੇ ਦੇ ਮੁੰਡਿਆਂ ਨੇ ਜੀ, ਸੋਨਾ ਸਿੰਘ, ਲਖਵਿੰਦਰ ਸਿੰਘ, ਜਸਵਿੰਦਰ ਸਿੰਘ ਤੇ ਆਪਣੇ ਕਰਨੈਲ ਸਿੰਘ, ਬੂਟਾ ਸਿੰਘ ਤੇ ਬਚਨ ਸਿੰਘ।
ਹੂੰ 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 ਹੂੰ। ਸਾਰਿਆਂ ਨੇ ਹਮਲਾ ਕੀਤਾ?
ਹਾਂ, ਸਾਰਿਆਂ ਨੇ। ਤੇ ਪਿੰਡ ਤੋੜ ਗੁਰਪ੍ਰੀਤ ਵੀ ਹੈਗਾ ਸੀ ਜੀ।
ਹੋਰ ਕੀ ਭੰਨ ਤੋੜ ਕੀਤੀ? ਹੋਰ ਕੀ ਭੰਨ ਤੋੜ ਕੀਤੀ?
ਤੋੜ ਤੇ ਮੇਰੇ ਘਰ ਦੇ ਸਾਰਾ ਤੋੜ ਭੰਨ ਕਰਕੇ ਮੇਰੇ ਘੋੜੇ ਦੇ ਨੇ ਵੀ ਉਹਨਾਂ ਤੋੜ ਭੰਨ ਕਰ ਦਿੱਤੀ ਜੀ। ਇਹਦਾ ਬਹੁਤ ਜਾਨੀ ਨੁਕਸਾਨ।
ਛੱਤਾਂ ਤੇ ਚੜੇ?
ਛੱਤਾਂ ਤੇ ਚੜ੍ਹ ਕੇ ਮੇਰੇ ਸਾਰਾ ਡਾਂਗਾ ਮਾਰਦੇ ਰਹੇ ਨੇ, ਸਾਨੂੰ ਕੁੱਟਦੇ ਮਾਰਦੇ ਰਹੇ ਨੇ, ਵੱਟੇ ਚਲਾਏ ਨੇ ਉਹਨਾਂ ਜੀ, ਪੱਥਰ ਚਲਾਏ ਨੇ ਜੀ।
ਹਾਂ।
ਉਹਨਾਂ ਕੋਲ ਤੇਜ਼ ਹਥਿਆਰ ਹੈਗੇ ਸੀ ਸਰ।
ਤੁਹਾਡੇ ਸਾਲੇ ਦੇ ਮੁੰਡਿਆਂ ਨੇ?
ਹਾਂਜੀ ਹਾਂਜੀ, ਉਹਨਾਂ ਸਾਨੂੰ ਸੱਟਾਂ ਮਾਰੀਆਂ ਨੇ ਜੀ।
ਹੂੰ ਹੂੰ ਹੂੰ।
ਤੇ ਅਸੀਂ ਉੱਥੇ ਪੁਲਿਸ ਆਈ ਹੈ ਤੇ ਸਾਨੂੰ ਪੁਲਿਸ ਨੇ ਅੰਦਰ ਸਾਨੂੰ ਤਾੜਿਆ ਸੀ ਤੇ ਪਹਿਲਾਂ ਤਾੜ ਕੇ ਤੇ ਫਿਰ ਉਹਨਾਂ ਸਾਨੂੰ ਪੁਲਿਸ ਵਾਲਿਆਂ ਨੇ ਅੰਦਰੋਂ ਬਾਹਰ ਕੱਢਿਆ ਜੀ।
ਹਾਂ।
ਬਾਹਰ ਕੱਢ ਕੇ ਲੈ ਕੇ ਗਏ ਤੇ ਉਹਨਾਂ ਫਿਰ ਆਪਦੀ ਕਸਟਡੀ 'ਚ ਰੱਖ ਕੇ ਤੇ ਉਲਟਾ ਸਾਡੇ ਤੇ ਪਰਚਾ ਕਰ ਦਿੱਤਾ ਨੇ ਜੀ।
ਆਪਦੀ ਕਸਟਡੀ 'ਚ ਰੱਖ,
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਨੂੰ ਇਨਸਾਫ ਦੀ ਮੰਗ ਹੈ, ਸਾਨੂੰ ਘਰ ਮਿਲਣਾ ਚਾਹੀਦਾ ਜੀ। ਸਾਡੀ ਤੋੜ ਭੰਨ ਵੀ ਜਿਹੜੀ ਹੈ ਉਹ ਸਾਨੂੰ
ਉਹਨਾਂ ਦੇ ਖਿਲਾਫ ਪਰਚਾ ਹੋਵੇ।
ਪਰਚਾ ਹੋਣਾ ਚਾਹੀਦਾ ਜੀ। ਜਿਹੜਾ ਸਾਡਾ ਗੱਡੀਆਂ ਦਾ ਨੁਕਸਾਨ ਘੋੜੇ ਦਾ ਕੀਤਾ ਨੇ, ਸ਼ਿਫਟ ਗੱਡੀ ਦਾ ਕੀਤਾ ਨੇ ਜੀ, ਉਹ ਵੀ 22 ਲੱਖ ਦਾ ਨੁਕਸਾਨ ਹੈ ਸਾਨੂੰ।
20-22 ਲੱਖ
ਤੋਂ ਮੰਗਵੀਂ ਗੱਡੀ ਲੈ ਕੇ ਗਏ ਸੀ ਜੀ ਤੇ ਉਹਦਾ ਉਹ ਨੁਕਸਾਨ ਸਾਨੂੰ
ਮੰਗਵੀਂ ਗੱਡੀ ਲੈਂਦੀ ਮੇਰਾ ਮਾਂ ਪਿਓ ਗਿਆ।
ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਜੀ।
ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ।
ਸਾਡਾ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ।
ਸਰ, ਇਹ ਜਿਹੜਾ ਝਗੜਾ ਆ ਦੋਨਾਂ ਧਿਰਾਂ ਦਾ, ਕੀ ਮਾਮਲਾ ਹੈ ਸਰ?
ਇਹ ਮਿਤੀ 2/4/24 ਨੂੰ ਪਿੰਡ ਛੁਰੀਮਾਰਾ ਵਿਖੇ ਸੋਨਾ ਸਿੰਘ ਪੁੱਤਰ ਅਵਤਾਰ ਸਿੰਘ ਤੇ ਬਲਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ, ਜੋ ਕਿ ਆਪਸ ਵਿੱਚ ਰਿਸ਼ਤੇਦਾਰ ਹਨ, ਦਾ ਆਪਸ ਵਿੱਚ ਘਰ ਦੇ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਸੀ, ਜੋ ਦੋਨੋਂ ਤਰ੍ਹਾਂ ਦੀ ਝੜਪ ਦੇ ਵਿੱਚ
ਹੂੰ ਹੂੰ
ਕਾਫੀ ਇੱਟਾਂ ਰੋੜੇ ਚੱਲੇ ਔਰ ਦੋਨਾਂ ਪਾਸਿਆਂ ਤੋਂ ਤਿੰਨ ਤਿੰਨ ਵਿਅਕਤੀ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਹਨ, ਜਿਨ੍ਹਾਂ ਵਿੱਚੋਂ ਅੱਜ ਬਲਵਿੰਦਰ ਸਿੰਘ, ਬਲਕਾਰ ਸਿੰਘ ਤੇ ਉਹਨਾਂ ਦੇ ਬੇਟੇ ਇੱਥੇ ਦਾਖਲ ਨੇ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ, ਜਿਹਦੇ ਅਸੀਂ ਬਿਆਨ ਲੈ ਰਹੇ ਹਾਂ। ਪਹਿਲਾਂ ਹੀ ਦੂਸਰੀ ਪਾਰਟੀ ਵੱਲੋਂ ਮੁਕੱਦਮਾ ਨੰਬਰ 29 ਮਿਤੀ 3/4/24 ਅੰਡਰ ਸੈਕਸ਼ਨ 452, 323, 148, 149, 448 IPC ਤਹਿਤ ਦਰਜ ਹੋ ਚੁੱਕੀ ਹੈ। ਅੱਜ ਇਹਨਾਂ ਦੇ ਬਿਆਨ ਤੇ ਉਸੇ ਮੁਕੱਦਮੇ ਦੇ ਵਿੱਚ ਕ੍ਰਾਸ ਕੇਸ ਦਰਜ ਕੀਤਾ ਜਾ ਰਿਹਾ ਹੈ।
ਤੇ ਕਿੰਨੇ ਦੋਸ਼ੀ ਸਰ ਅਰੈਸਟ ਪਾਈ ਹੈ ਕਿਸੇ?
ਕਰੀਬ 7 ਦੋਸ਼ੀ ਅਰੈਸਟ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਨੂੰ ਜੇਲ੍ਹ ਭੇਜਿਆ ਗਿਆ ਹੈ।
ਤੇ ਕੀ ਉੱਥੇ ਇੰਨਾ ਜ਼ਿਆਦਾ ਮਾਮਲਾ ਭਖ ਗਿਆ ਹੈਗਾ, ਪੁਲਿਸ ਤੋਂ ਵੀ ਹੱਥ ਬਾਹਰ ਹੋ ਗਿਆ?
ਹਾਂ, ਕਾਫੀ ਪਿੰਡ ਵਾਸੀ ਇਕੱਠੇ ਹੋ ਗਏ ਸੀ, ਕਾਫੀ ਭੜਕੇ ਹੋਏ ਸੀ, ਜਿਨ੍ਹਾਂ ਨੂੰ ਮੌਕੇ ਤੇ ਜਾ ਕੇ ਸ਼ਾਂਤ ਕੀਤਾ ਗਿਆ ਤੇ ਅਗਲੀ ਕਾਰਵਾਈ ਜਿਹੜੀ ਉਹ ਬਣੇਗੀ, ਉਹਦੇ ਮੁਤਾਬਕ ਤਫਤੀਸ਼ ਕੀਤੀ ਜਾਵੇਗੀ।